ਸਕੂਲਾਂ ਦੀ ਰਾਜਨੀਤੀ, ਹਸਪਤਾਲਾਂ ਦੀ ਰਾਜਨੀਤੀ, ਰੋਜ਼ਗਾਰ ਦੀ ਰਾਜਨੀਤੀ, ਪਿਆਰ ਦੀ ਰਾਜਨੀਤੀ, ਖੇਤ ਖੇਤ ਚ ਪਾਣੀ ਪਹੁੰਚਾਉਣ ਦੀ ਰਾਜਨੀਤੀ, ਘਰ ਘਰ ਚ ਪੀਣ ਵਾਲਾ ਪਾਣੀ ਪਹੁੰਚਾਉਣ ਦੀ ਰਾਜਨੀਤੀ। ਅਸੀਂ ਕੋਈ ਧਰਮ ਦੀ ਜਾਂ ਕੋਈ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਅਸੀਂ ਤਾਂ ਕੁੰਡੇ ਖੜਕਾਉਣ ਵਾਲੀ ਰਾਜਨੀਤੀ ਕਰਦੇ ਹਾਂ। ਸੋ ਤੁਸੀਂ ਵੀ ਇਹਦੇ ਵਿੱਚ ਹਿੱਸਾ ਲਓ। ਆਪਾਂ ਜਦੋਂ ਰਾਜਨੀਤੀ ਲਫ਼ਜ਼ ਆਉਂਦਾ ਹੈ ਆਪਣੇ ਸਾਹਮਣੇ ਤਾਂ ਇਹ ਲੱਗਦਾ ਵੀ ਗੁੰਡਿਆਂ ਦਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਪਰ ਇੱਕ ਗੱਲ ਮੇਰੀ ਸੋਚ ਲਿਓ, ਜੋ ਮੈਂ ਕਹੂੰਗਾ ਉਹਨੂੰ ਸੋਚ ਲਿਓ ਕਿ ਰਾਜਨੀਤੀ ਦੇ ਵਿੱਚ ਆਪਾਂ ਕਹਿੰਦੇ ਮਾੜੇ ਬੰਦੇ ਨੇ। ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਮਾੜੇ ਹੀ ਬੰਦੇ ਰਾਜਨੀਤੀ ਚ ਆਉਂਦੇ ਆ। ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਬੰਦੇ ਰਾਜਨੀਤੀ ਤੋਂ ਕੰਨੀ ਕਤਰਾਉਂਦੇ ਆ ਵੀ ਨਹੀਂ ਅਸੀਂ ਨਹੀਂ ਜਾਣਾ। ਫਿਰ ਮਾੜੇ ਜਿੱਤ ਜਾਂਦੇ ਆ, ਉਹ ਕਹਿੰਦੇ ਆਪਾਂ ਨੂੰ ਕੀ, ਆਪਾਂ ਨੂੰ ਚਾਹੀਦੇ ਹੀ ਨਹੀਂ ਇਹ। ਮਾੜੇ ਜਿੱਤ ਜਾਂਦੇ ਆ, ਉਹ ਗੁੰਡੇ ਜਿੱਤ ਜਾਂਦੇ ਆ, ਫਿਰ ਆਪਣੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ, ਫਿਰ ਉਹ ਕਰਪਸ਼ਨ ਕਰਦੇ ਆ, ਫਿਰ ਆਪਾਂ ਨੂੰ ਉਹ ਬੇਇੱਜ਼ਤ ਕਰਦੇ ਆ, ਫਿਰ ਆਪਾਂ ਕਹਿੰਦੇ ਯਾਰ ਇਹ ਤਾਂ ਇਹ ਤਾਂ ਯਾਰ ਮਾੜਾ ਨਿਕਲਿਆ, ਕੀ ਕਰੀਏ। ਕਾਰਨ ਇਹ ਹੈ ਕਿ ਆਪਾਂ ਵੋਟਾਂ ਪਾਉਣ ਨਹੀਂ ਜਾਂਦੇ ਜਾਂ ਤਾਂ ਜਾਂ ਫਿਰ ਆਪਾਂ ਰਾਜਨੀਤੀ ਦੇ ਵਿੱਚ ਹਿੱਸਾ ਨਹੀਂ ਲੈਂਦੇ। ਮੇਰੀ ਇੱਕ ਗੱਲ ਸ਼ਾਮਨਗਰ ਵਾਲਿਓ, ਇਹ ਗੱਲ ਮੇਰੀ ਨੋਟ ਕਰ ਲਿਓ ਕਿ ਰਾਜਨੀਤੀ ਹਰ ਇੱਕ ਘਰ ਦੇ ਚੁੱਲ੍ਹੇ ਨੂੰ ਪ੍ਰਭਾਵਿਤ ਕਰਦੀ ਹੈ। ਤੁਸੀਂ ਇਹ ਨਾ ਸੋਚਿਓ ਕਿ ਜੇ ਤੁਸੀਂ ਰਾਜਨੀਤੀ 'ਚ ਨਹੀਂ ਹੈਗੇ ਤਾਂ ਰਾਜਨੀਤੀ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੀ। ਹਰ ਘਰ ਦੇ ਚੁੱਲ੍ਹੇ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡਾ ਚੁੱਲ੍ਹਾ, ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਚੁੱਲ੍ਹਾ ਕਿਵੇਂ ਚੱਲਦਾ ਹੈ। ਚੰਗੇ ਰਾਜਨੀਤਿਕ ਲੋਕ ਆ ਜਾਣ, ਚੁੱਲ੍ਹਾ ਸੌਖਾ ਚੱਲਣ ਲੱਗ ਜਾਂਦਾ ਹੈ। ਭ੍ਰਿਸ਼ਟਾਚਾਰੀ ਆ ਜਾਣ, ਉਸੇ ਚੁੱਲ੍ਹੇ ਤੇ ਤਿੰਨ ਦੀ ਜਗ੍ਹਾ ਦੋ ਵਾਰ ਰੋਟੀ ਪੱਕਣ ਲੱਗ ਜਾਂਦੀ ਹੈ। ਫਿਰ ਦੋ ਵਾਰ ਚੋਂ ਵੀ ਇੱਕ ਇੱਕ ਸਬਜ਼ੀ ਘਟਣ ਲੱਗ ਜਾਂਦੀ ਹੈ। ਫਿਰ ਚਾਹ ਵੀ ਤਿੰਨ ਵਾਰ ਦੀ ਬਜਾਏ ਇੱਕ ਵਾਰ ਤੇ ਆ ਜਾਂਦੀ ਹੈ। ਮਤਲਬ ਤੁਹਾਡਾ ਘਰ ਦਾ ਰਾਸ਼ਨ ਕੌਣ ਖਾ ਰਿਹਾ? ਰਾਜਨੀਤੀ, ਮਹਿੰਗਾਈ। ਤੇ ਮਹਿੰਗਾਈ ਕਿਉਂ ਵਧ ਰਹੀ ਹੈ? ਕਿਉਂਕਿ ਕਿਉਂਕਿ ਜਿਹੜੇ ਤੁਸੀਂ ਚੁਣੇ ਨੇ ਉਹ ਭ੍ਰਿਸ਼ਟਾਚਾਰੀ ਨੇ, ਉਹ ਪੈਸੇ ਖਾ ਰਹੇ ਨੇ, ਉਹ ਹਫਤਾ ਮੰਗ ਰਿਹਾ ਕਦੇ ਕਿਸੇ ਤੋਂ ਕਦੇ ਕਿਸੇ ਤੋਂ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਹਿੱਸਾ ਲਓ ਰਾਜਨੀਤੀ 'ਚ, ਭਾਵੇਂ ਵੋਟ ਪਾ ਕੇ ਲਓ। ਜਿਹੜਾ ਤੁਹਾਨੂੰ ਲੱਗਦਾ ਵੀ ਆ ਚੰਗਾ ਹੈ ਉਹਨੂੰ ਵੋਟ ਪਾ ਦਿਓ। ਜਿਹੜਾ ਤੁਹਾਨੂੰ ਲੱਗਦਾ ਗੁੰਡਾ ਹੈ ਤਾਂ ਉਹਦੇ ਵਿਰੁੱਧ ਵੀ ਵੋਟ ਪਾਉਣਾ ਜਿਹੜਾ ਹੈ ਉਹ ਜ਼ਰੂਰੀ ਹੈ। ਜੇ ਤੁਸੀਂ ਕਹਿ ਵੀ ਇਹ ਤਾਂ ਗੁੰਡਾ ਯਾਰ, ਆਪਾਂ ਇਹਨੂੰ ਵੋਟ ਨਹੀਂ ਪਾਉਣੀ, ਮੈਂ ਵੋਟ ਹੀ ਨਹੀਂ ਪਾਉਣੀ, ਤਾਂ ਫਿਰ ਤਾਂ ਕੋਈ ਨਾ ਕੋਈ ਤਾਂ ਜਿੱਤੂਗਾ ਫਿਰ। ਸੋ ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ।
ਚੁੱਪ ਰਹਿਣਾ ਵੀ ਤਾਂ ਅੱਧੀ ਹਮਾਇਤ ਹੁੰਦੀ ਹੈ ਨਾ। ਸਾਹਮਣੇ ਆਓ, ਬਿਲਕੁਲ ਸਾਹਮਣੇ ਆਓ। ਔਰ ਉਹ ਕਿਹੜਾ ਤੁਸੀਂ ਸ਼ਰੇਆਮ, ਉਹ ਤਾਂ ਗੁਪਤ ਇੱਕ ਜਗ੍ਹਾ ਤੇ ਇੱਕ ਮਸ਼ੀਨ ਰੱਖੀ ਹੋਈ ਹੈ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਜਿਹਨੂੰ ਮਰਜ਼ੀ ਪਾਇਆ ਆਓ। ਜ਼ਰੂਰ ਵੋਟ ਪਾਉਣ ਜਾਇਓ ਲੁਧਿਆਣੇ ਵਾਲਿਓ, ਤੁਹਾਡੇ ਤੋਂ ਉਮੀਦ ਹੈ। ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ, ਤੇ ਜੇ ਦਿਲ ਜਿਹੜਾ ਦਿਲ ਵਧੀਆ ਫੈਸਲੇ ਲਊਗਾ ਤਾਂ ਸਾਰਾ ਸਰੀਰ ਠੀਕ ਰਹਿੰਦਾ। ਜੇ ਦਿਲ ਦਾ ਇੱਕ ਵੀ ਧੜਕਣ ਇੱਧਰ ਉੱਧਰ ਹੋ ਗਈ ਤਾਂ ਫਿਰ ਆਪਾਂ ਫਿਰ ਜਿਹੜਾ ਉਹ ਡਾਕਟਰਾਂ ਕੋਲ ਜਾਣਾ ਪੈਂਦਾ। ਤੇ ਸਭ ਤੋਂ ਪਹਿਲਾਂ ਡਾਕਟਰ ਜਿਹੜੇ ਨੇ ਉਹ ਦਿਲ ਤੇ ਹੀ ਲਾਉਂਦੇ ਆ ਉਹ ਮੀਟਰ, ਵੀ ਪਹਿਲਾਂ ਦਿਲ ਦੇਖ ਲਓ ਕਿੰਨਾ ਧੜਕਣ। ਸੋ ਲੁਧਿਆਣਾ ਜਿਹੜਾ ਹੈ ਉਹ ਦਿਲ ਹੈ, ਤੇ ਲੁਧਿਆਣਾ ਪੱਛਮੀ ਉਹ ਦਿਲ ਦਾ ਹਿੱਸਾ ਹੈ ਜਿੱਥੋਂ ਧੜਕਣ ਚੱਲਦੀ ਹੈ ਪੰਜਾਬ ਦੀ।